ਹਾਂਜੀ ਦੋਸਤੋ, ਤੁਸੀਂ ਜੁੜੇ ਹੋਏ ਹੋ The Postmail ਦੇ ਨਾਲ ਤੇ ਤਸਵੀਰਾਂ ਦੇ ਵਿੱਚ ਤੁਹਾਨੂੰ ਨਜ਼ਰ ਆ ਰਹੀ ਨਹਿਰ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਮਲੂਕਪੁਰਾ ਡਿਸਟਰੀਬਿਊਟਰੀ ਨੂੰ ਬੰਦ ਕਰ ਦਿੱਤਾ ਗਿਆ। ਤਾਂ ਪਿਛਲੇ ਦਿਨਾਂ ਦੇ ਵਿੱਚ ਬੰਦੀ ਹੈ ਜਿਹੜੀ ਉਹ ਐਲਾਨ ਦਿੱਤੀ ਗਈ ਸੀ ਕਿ ਪੰਦਰਾਂ ਮਈ ਤੋਂ ਬੰਦੀ ਹੈ ਜਿਹੜੀ ਉਹ ਨਹਿਰਾਂ ਦੇ ਵਿੱਚ ਹੋਵੇਗੀ, ਪਰ ਫਿਲਹਾਲ ਉਸ ਸਮੇਂ ਨਹਿਰਬੰਦੀ ਹੈ ਜਿਹੜੀ ਉਹ ਪੋਸਟਪੋਨ ਕਰ ਦਿੱਤੀ ਗਈ ਸੀ, ਇੱਕ ਵਾਰੀ ਰੋਕ ਦਿੱਤੀ ਗਈ ਸੀ, ਕਿਉਂਕਿ ਕਿਸਾਨਾਂ ਦੀ ਲਗਾਤਾਰ ਮੰਗ ਸੀ ਕਿ ਪਾਣੀ ਹੈ ਜਿਹੜਾ ਉਹ ਬੰਦ ਨਾ ਕੀਤਾ ਜਾਵੇ। ਤਾਂ ਉੱਧਰ ਤੁਹਾਨੂੰ ਦੱਸ ਦਈਏ ਕਿ ਖੇਤੀਬਾੜੀ ਵਿਭਾਗ ਵੱਲੋਂ ਵੀ ਇਰੀਗੇਸ਼ਨ ਵਿਭਾਗ ਨੂੰ ਜਾਣੂ ਕਰਵਾਇਆ ਗਿਆ ਸੀ ਕਿ ਪੱਚੀ ਮਈ ਤੱਕ ਜਿਹੜਾ ਬਿਜਾਈ ਹੈ ਨਰਮੇ ਦੀ ਉਹ ਚੱਲ ਰਹੀ ਹੈ, ਤਾਂ ਅਜਿਹੇ ਵਿੱਚ ਪੱਚੀ ਮਈ ਤੱਕ ਨਹਿਰ ਹੈ ਜਿਹੜੀ ਉਹ ਬੰਦ ਨਾ ਕੀਤੀ ਜਾਵੇ। ਤਾਂ ਪਰ ਵਿਭਾਗ ਵੱਲੋਂ ਜਿਹੜੀ ਪਾਣੀ ਹੈ ਨਹਿਰ ਦੇ ਵਿੱਚ ਉਹ ਉੱਨੀ ਮਈ ਨੂੰ ਘਟਾ ਲਿਆ ਗਿਆ ਸੀ ਅਤੇ ਦਸ ਦਿਨਾਂ ਲਈ ਬੰਦੀ ਹੈ ਜਿਹੜੀ ਉਹ ਨਹਿਰਾਂ ਦੇ ਵਿੱਚ ਕਰ ਦਿੱਤੀ ਗਈ ਆ। ਤਾਂ ਤੁਹਾਨੂੰ ਦੱਸ ਦਈਏ ਕਿ ਮਲੂਕਪੁਰਾ ਡਿਸਟਰੀਬਿਊਟਰੀ ਹੈ ਜਿਹੜੀ ਉੱਥੋਂ ਬੰਦ ਕੀਤੀ ਗਈ ਹੈ। ਤਾਂ ਇਹਦੇ ਤਹਿਤ ਮਲੂਕਪੁਰਾ ਮਾਈਨਰ, ਰਾਮਸਰਾ ਮਾਈਨਰ ਅਤੇ ਦੌਲਤਪੁਰਾ ਮਾਈਨਰ ਆ ਜਿਹੜੇ ਉਹ ਦਸ ਦਿਨਾਂ ਲਈ ਬੰਦ ਕਰ ਦਿੱਤੇ ਗਏ ਨੇ। ਤਾਂ ਹੁਣ ਦਸ ਦਿਨ ਪਾਣੀ ਹੈ ਜਿਹੜਾ ਨਹੀਂ ਆਵੇਗਾ। ਹੌਲੀ ਹੌਲੀ ਪਾਣੀ ਹੈ ਜਿਹੜਾ ਉਹ ਘਟ ਰਿਹਾ, ਕਿਉਂਕਿ ਸਫਾਈ ਦੇ ਕੰਮ ਹੈ ਜਿਹੜੇ ਉਹ ਕਰਨੇ ਆ, ਟੇਲਾਂ ਤੱਕ ਪਾਣੀ ਨਹੀਂ ਪਹੁੰਚ ਰਿਹਾ। ਅਜਿਹੇ ਵਿੱਚ ਸਫਾਈ ਦੇ ਕਾਰਜ ਕਰਨੇ ਬਹੁਤ ਜ਼ਰੂਰੀ ਹੈ, ਤਾਂ ਵਿਭਾਗ ਵੱਲੋਂ ਇਹ ਬੰਦੀ ਹੈ ਜਿਹੜੀ ਉਹ ਲਈ ਗਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਫਿਲਹਾਲ ਦਸ ਦਿਨ ਦੀ ਬੰਦੀ ਹੈ ਜਿਹੜੀ ਉਹ ਨਿਰਧਾਰਤ ਕੀਤੀ ਗਈ ਹੈ। ਸਮਾਂ ਵੱਧਦਾ ਜਾਂ ਨਹੀਂ ਵੱਧਦਾ ਇਹ ਵੇਖਣਾ ਹੋਵੇਗਾ, ਪਰ ਫਿਲਹਾਲ ਬੰਦੀ ਹੈ ਜਿਹੜੀ ਉਹ ਦਸ ਦਿਨਾਂ ਲਈ ਕੀਤੀ ਗਈ ਹੈ। ਮਲੂਕਪੁਰਾ ਡਿਸਟਰੀਬਿਊਟਰੀ ਬੰਦ ਹੋਈ ਹੈ। ਤਾਂ ਜਿਹੜੇ ਵੀ ਕਿਸਾਨ ਜੁੜੇ ਆ ਉਹ ਕਮੈਂਟਾਂ ਦੇ ਵਿੱਚ ਜਾਣਕਾਰੀ ਜ਼ਰੂਰ ਸਾਂਝੀ ਕਰਿਓ ਕਿ ਇਸ ਸਮੇਂ ਬੰਦੀ ਹੈ ਜਿਹੜੀ ਉਹ ਸਹੀ ਹੈ ਜਾਂ ਨਹੀਂ, ਵਿਭਾਗ ਵੱਲੋਂ ਜਿਹੜੀ ਬੰਦੀ ਕੀਤੀ ਗਈ ਹੈ ਉਹਦਾ ਸਮਾਂ ਸਹੀ ਹੈ ਜਾਂ ਨਹੀਂ, ਕਿਉਂਕਿ ਪਾਣੀ ਦੀ ਬੇਹੱਦ ਲੋੜ ਹੈ ਜਿਹੜੀ ਬਾਗਾਂ ਨੂੰ ਬੜੀ ਲੋੜ ਹੈ। ਟੈਂਪਰੇਚਰ ਹੈ ਜਿਹੜਾ ਉਹ ਕਰੀਬ ਤਰਤਾਲੀ ਤੋਂ ਪੰਤਾਲੀ ਡਿਗਰੀ ਤੱਕ ਆਪਣੇ ਇਲਾਕੇ ਦੇ ਵਿੱਚ ਚੱਲ ਰਿਹਾ ਅਤੇ ਫ ਫਸਲੀ ਵਿਭਿੰਨਤਾ ਨੂੰ ਹੁਲਾਰਾ ਆਪਣੇ ਇਲਾਕੇ ਨੇ ਦਿੱਤਾ ਤਾਂ ਪਰ ਜਿਹੜੇ ਬਾਗ ਹੈ ਉਹਨਾਂ ਨੂੰ ਪਾਣੀ ਦੀ ਬਹੁਤ ਲੋੜ ਹੈ, ਬਾਗ ਹੈ ਜਿਹੜੇ ਉਹ ਸੁੱਕ ਰਹੇ ਆ। ਤਾਂ ਦੂਜੇ ਪਾਸੇ ਨਰਮੇ ਦੀ ਬਿਜਾਈ ਹੈ ਜਿਹੜੀ ਉਹ ਵੀ ਚੱਲ ਰਹੀ ਹੈ, ਤਾਂ ਅਜਿਹੇ ਵਿੱਚ ਨਹਿਰਬੰਦੀ ਹੋ ਜਾਣਾ ਕਿਤੇ ਨਾ ਕਿਤੇ ਕਿਸਾਨਾਂ ਨੂੰ ਹਾਨੀਕਾਰਕ ਹੈ ਜਿਹੜਾ ਉਹ ਸਾਬਤ ਹੋ ਸਕਦਾ। ਤਾਂ ਨਹਿਰਾਂ ਵਿੱਚ ਪਾਣੀ ਘਟਾ ਦਿੱਤਾ ਗਿਆ ਹੈ। ਮਲੂਕਪੁਰਾ ਮਾਈਨਰ, ਦੌਲਤਪੁਰਾ ਮਾਈਨਰ ਅਤੇ ਰਾਮਸਰਾ ਮਾਈਨਰ ਦੇ ਵਿੱਚ ਜਿਹੜੀ ਬੰਦੀ ਹੈ ਉਹ ਕੀਤੀ ਗਈ ਹੈ। ਤਾਂ ਪਿਛਲੇ ਦਿਨੀਂ ਲੰਬੀ ਮਾਈਨਰ ਹੋਵੇ ਭਾਵੇਂ ਪੰਜਾਬਾ ਮਾਈਨਰ ਹੋਵੇ, ਦੋ ਤਿੰਨ ਵਾਰੀ ਨਹਿਰਾਂ ਟੁੱਟ ਗਈਆਂ ਸੀ, ਤਾਂ ਉਹਦੇ ਕਰਕੇ ਪਾਣੀ ਦੀਆਂ ਵਾਰੀਆਂ ਲੋਕਾਂ ਦੀ ਨਹੀਂ ਲੱਗੀਆਂ ਸੀ। ਤਾਂ ਹੁਣ ਉੱਤੋਂ ਬੰਦੀ ਹੈ ਜਿਹੜੀ ਉਹ ਕਰ ਦਿੱਤੀ ਗਈ ਹੈ। ਤਾਂ ਕਿਸਾਨਾਂ ਦੀ ਮੰਗ ਹੈ ਕਿ ਬੰਦੀ ਨਹੀਂ ਹੋਣੀ ਚਾਹੀਦੀ ਸੀ, ਕਿਉਂਕਿ ਪਾਣੀ ਦੀ ਬਹੁਤ ਲੋੜ ਹੈ, ਪਰ ਵਿਭਾਗ ਦਾ ਤਰਕ ਹੈ ਕਿ ਸਫਾਈ ਕਰਨੀ ਜ਼ਰੂਰੀ ਹੈ, ਜੇ ਸਫਾਈ ਹੋਊਗੀ ਤਾਂ ਟੇਲਾਂ ਤੱਕ ਪਾਣੀ ਪਹੁੰਚੇਗਾ। ਅਜਿਹੇ ਕਰਕੇ ਜਿਹੜੀ ਬੰਦੀ ਉਹ ਦਸ ਦਿਨ ਦੀ ਲਈ ਗਈ ਹੈ। ਤਾਂ ਹੁਣ ਵੇਖਣਾ ਹੋਵੇਗਾ ਦਸ ਦਿਨਾਂ ਦੇ ਵਿੱਚ ਕਿੰਨੀ ਕੁ ਸਫਾਈ ਹੈ ਜਿਹੜੀ ਉਹ ਵਿਭਾਗ ਕਰਨ ਵਿੱਚ ਸਫਲ ਹੁੰਦਾ ਹੈ ਅਤੇ ਪਾਣੀ ਹੈ ਜਿਹੜਾ ਟੇਲਾਂ ਤੱਕ ਕਿਵੇਂ ਪਹੁੰਚਦਾ। ਜੁੜੇ ਰਹੋ The Postmail ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।